ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਸਰਪੰਚ ਸਾਹਿਬ ਦੀ ਜੀਰੀ ਵੱਢਣ ਆਏ ਸੀਗੇ। ਕੱਲ ਚੱਲੀ ਖੋ ਖੋ ਕੇ ਮਸ਼ੀਨ, ਬਾਕੀ ਇਹ ਚੱਲ ਰਿਹਾ ਹਾਲੇ ਵੀ, ਗੱਡੀਆਂ ਲਾ ਕੇ ਕੰਮ ਚੱਲਣ ਦਿਆ। ਤੇ ਇੱਧਰ ਦਿਖਾਉਂਦੇ ਆ, ਸਰਪੰਚ ਸਾਹਿਬ ਦੇਖਦੇ ਚੈੱਕ ਕਰ ਰਹੇ ਆ। ਕੀ ਲੱਭਾ? ਮੈਂ ਚੈੱਕ ਕਰ ਰਿਹਾ ਸੀਗਾ।
ਫੂਸ ਸੀਗਾ, ਫੂਸ।
ਫੂਸ ਨਹੀਂ ਸੀਗਾ, ਫੜਾ ਸੀਗਾ।
ਹਾਂਜੀ, ਫੜਾ।
ਹਾਂ, ਫੜਾ।
ਜੀ ਜੀ ਜੀ।
ਹੋਰ ਜੀ ਸਰਪੰਚ ਸਾਹਿਬ?
ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਠੀਕ ਠਾਕ ਜੀ?
ਬਹੁਤ ਬਹੁਤ ਧੰਨਵਾਦ ਵੀਰੇ।
ਹੋਰ
ਪਹੁੰਚੇ ਸਾਡੇ ਟਾਈਮ ਕੱਢ ਕੇ ਤੁਸੀਂ।
ਕੋਈ ਨਹੀਂ, ਇਹ ਕੰਮ ਕਰਨਾ ਪੈਣਾ ਵੀਰੇ।
ਜੀ।
ਇਹ ਤਾਂ ਕਰਮ ਆ।
ਹਾਂਜੀ ਹਾਂਜੀ।
ਹੋਰ ਠੀਕ ਠਾਕ, ਸਿਹਤਾਂ, ਪਰਿਵਾਰ ਸਭ ਠੀਕ ਠਾਕ?
ਸਭ ਵਧੀਆ, ਮੌਸਮ ਚੜ੍ਹਦੀ ਕਲਾ ਬਾਬੇ ਦੀ ਕਿਰਪਾ ਨਾਲ।
ਚਲੋ। ਬਾਕੀ ਚੱਲ ਪਿਆ ਅੱਜ ਚੱਕਾ ਰੇੜਿਆ ਆਪ।
ਹਾਂਜੀ ਹਾਂਜੀ, ਵਧੀਆ ਮੌਸਮ, ਫਿਰ ਪਤਾ ਨਹੀਂ ਲੱਗਦਾ ਨਾ ਮੌਸਮ ਦਾ।
ਆਹ ਚਲੋ ਯਾਰ, ਜਿਹੜੀ ਪੱਕੀ ਫਸਲ ਇਹ ਤਾਂ ਸਾਂਭਣੀ ਹੈਗੀ ਆ ਕਿ ਨਹੀਂ। ਬਾਕੀ ਹੈ ਰਿਸਕੀ ਸੌਦਾ ਹੋਇਆ ਪਿਆ, ਇਹ ਨਹੀਂ ਪਤਾ ਵੀ ਕਿੱਥੇ ਸਲਿੱਪ ਮਾਰ ਜੇ।
ਬਿਲਕੁਲ।
ਇਹ ਨਾ ਜਿੱਥੇ ਕੱਲਰ ਦੀ ਧੋੜੀ ਆ ਜਾਂਦੀ, ਜਿਵੇਂ ਤੇਲੇ ਦੀ ਧੋੜੀ ਆ ਗਈ, ਉੱਥੇ ਨਾ ਤੇ ਨਹੀਂ ਖਿੱਚਦਾ ਲਾਂਗਾ।
ਬਿਲਕੁਲ ਬਿਲਕੁਲ ਵੀਰੇ।
ਉੱਥੇ ਮਾਰ ਜਾਂਦੀ ਆ। ਉਦਾਂ ਜਿਵੇਂ ਹਰਾ ਲਾਂਗਾ ਜਿਵੇਂ ਇਹਦੇ ਵਿੱਚ ਆ, ਉਹ ਤੇ ਖਿੱਚ ਜਾਂਦਾ ਜ਼ਮੀਨ ਦਾ। ਉੱਥੇ ਚੱਲਦੀ ਰਹਿੰਦੀ ਕੰਬਾਈਨ।
ਟਰਾਲੀ ਦੇ ਟੋਜਨ ਕਰਕੇ ਕੱਢਣੀ ਪਊ।
ਟਰਾਲੀਆਂ ਦੇ ਟੋਜਨ ਕਰਕੇ ਕੱਢਣੀ ਪੈਣੀ।
ਟਰੈਕਟਰ ਨਹੀਂ ਨਿਕਲਦੇ।
ਆ ਇੱਕ ਵਾਰੀ ਭਰ ਲਈਏ, ਫਿਰ ਬਾਅਦ ਚ ਇਕੱਠੀਆਂ ਨਿਕਲ ਜਾਣਗੀਆਂ।
ਇਕੱਠੀਆਂ ਨਿਕਲ ਜਾਣਗੀਆਂ।
ਹਾਂ, ਚਲੋ ਜੀ, ਮਿਲ ਕਰਦੇ ਆ ਫਿਰ ਗਾੜੀ ਕੰਟੀਨਿਊ। ਹਾਂਜੀ, ਪੈ ਗਏ ਫਿਰ ਟੋਜਨ। ਨਿਕਲ ਗਈ। ਇਹ ਤਾਂ ਪੌਣਾ ਘੰਟਾ ਹੋ ਗਿਆ ਖੱਪਦਿਆਂ ਨੂੰ, ਨਿਕਲੀ ਨਹੀਂ ਕਦੇ। ਇੱਕ ਟਰੈਕਟਰ ਨਾਲ, ਹੁਣ ਤਿੰਨਾਂ ਨਾਲ ਕੱਢੀ। ਉਧਰ ਬਚਿੱਤਰ ਸਿੰਘ।
ਲਓ ਜੀ, ਟਰਾਲੀਆਂ ਨਿਕਲ ਗਈਆਂ। ਟਰਾਲੀਆਂ ਨਿਕਲਣ ਤੋਂ ਬਾਅਦ ਚੱਲਦੀ ਆ ਆਪਣੀ ਰਾਣੋ। ਤੇ ਇੱਧਰ ਆਏ ਨੇ ਆਪਣੇ ਵੀਰ ਬਚਿੱਤਰ ਸਿੰਘ ਟਰਾਲੀ ਲੈ ਕੇ ਗੇੜਾ। ਕੀ ਹਾਲ ਹੈ ਵੀਰੇ? ਹੋਰ?
ਠੀਕ ਠਾਕ।
ਵੱਢੇ ਗਏ ਝੋਨਾ ਕਿ ਨਹੀਂ?
ਰਹਿੰਦੇ 8 ਕਿੱਲੇ।
8 ਕਿੱਲੇ। ਕਿਵੇਂ ਬਰਸਾਤ ਬਰਸੂਤ?
ਬਰਸਾਤ ਵਾਧੂ ਆ।
ਕਿੰਨੇ ਦਿਨ ਨਹੀਂ ਚੱਲਦੀਆਂ?
ਘੱਟੋ ਘੱਟ 3-4 ਦਿਨ।
3-4 ਦਿਨ ਮਸ਼ੀਨ ਨਹੀਂ ਚੱਲਦੀ ਬਾਈ ਦੇ ਖੇਤ ਚੱਲੀ। ਤੁਸੀਂ ਹਿਸਾਬ ਲਾਓ ਵੀ ਇੰਨੀ ਬਰਸਾਤ ਹੋਈ ਆ, ਔਰ 3-4 ਦਿਨ ਪਹਿਲਾਂ ਹੋ ਗਿਆ ਬਰਸਾਤ ਹੋਈ ਨੂੰ, ਹਫਤਾ ਹੋ ਗਿਆ ਮਸ਼ੀਨ ਨਹੀਂ ਚੱਲਣੀ। ਤੇ ਹਿਸਾਬ ਲਾਓ ਵੀ ਹਫਤੇ 'ਚ ਝੋਨੇ ਦਾ ਕੀ ਹਾਲ ਬਣਨਾ। ਆਹ ਵੇਖ ਕੀ ਬਣ ਗਿਆ ਬਚਿੱਤਰ ਸਿਆਂ।
ਇਹ ਬਈ ਕਣਕ ਬਣੀ ਪਈ ਆ।
ਕਣਕ, ਮੈਂ ਕਹਿੰਦਾ ਕਣਕ ਤੋਂ ਵੀ ਵੱਧ ਬਣਿਆ ਪਿਆ ਕੰਮ।
ਭਾਵੇਂ ਹੁਣੇ ਚੋਲ ਕਢਾ ਲਾ ਜਾ ਕੇ ਇਹਦਾ।
ਚੋਲ। ਪਰ ਜੇ ਹੁਣ ਵੀ ਨਾ ਸਰਕਾਰੀ ਰੇਟ ਦਿੱਤਾ ਤੇ ਫੇਰ?
ਫੇਰ ਬਈ ਇਹਨਾਂ ਦੀ ਬੇਈਮਾਨੀ ਆ।
ਬੇਈਮਾਨੀ ਰਗ ਰਗ ਚ।
ਰਲੀਆਂ ਹੋਈਆਂ ਯਾਰ।
ਕੁੱਤੀ ਚੋਰਾਂ ਨਾਲ ਰਲੀ ਹੋਈ।
ਕੁੱਤੀ ਚੋਰਾਂ ਨਾਲ ਰਲ ਗਈ ਹੈ।
ਹਾਂ, ਉਹ ਕੰਮ ਬਣਿਆ ਹੋਇਆ।
ਉਹ ਕੰਮ ਬਣਿਆ।
ਇੱਧਰ ਦੇਖੋ। ਆਪਣੇ ਫੋਰਮੈਨ ਸਾਹਿਬ। ਇੱਕ ਬਾਈ ਨੇ ਕਮੈਂਟ ਕੀਤਾ ਸੀ ਵੀ ਕਿਹੜਾ ਚੱਲਦੀ ਆ। ਬਾਈ ਵੇਖ ਲੈ ਚੱਲਦੀ। ਐਵੇਂ ਕਿਸੇ ਨੂੰ ਗਲਤ ਕਮੈਂਟ ਨਹੀਂ ਕਰਨੇ ਚਾਹੀਦੇ।
ਭੱਜੀ ਫਿਰਦੀ ਦੇਖ।
ਉਹਦਾ ਵੀਡੀਓ ਸ਼ੂਟ ਹੋਣ ਦੇ ਸੀ, ਉਹਦਾ ਕਰਕੇ ਥੋੜ੍ਹੀ ਸਲੋ ਕਰਨੀ ਪਈ ਉੱਥੇ। ਲਓ ਜੀ, ਸਰਪੰਚ ਸਾਹਿਬ ਦੀ ਜੀਰੀ ਵੱਢਣ ਤੋਂ ਬਾਅਦ ਆ ਗਏ ਰਾਣਾ ਜੀ ਦੇ ਜੀਰੀ ਵੱਢਣ। ਉਹ ਉੱਧਰ ਖਲੋਤੀ ਆ ਮਹਿੰਦਰੀ ਤੇ ਇੱਧਰ ਰਾਣਾ ਜੀ। ਰਾਣਾ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰਾਣਾ ਜੀ। ਖੇਤ ਗਿੱਲੇ ਰਾਣਾ ਜੀ ਦੇ। ਤੇ ਉੱਧਰ ਸਾਹਮਣੇ ਚੱਲਦੀ ਵਿਸ਼ਾਲ। ਉੱਧਰ ਸਾਹਮਣੇ ਬਾੜਦੇ ਸੀ, ਵੜੀ ਨਹੀਂ ਖੇਤ 'ਚ। ਤੇ ਇੱਧਰ ਰਾਣਾ ਜੀ ਮਸ਼ੀਨ ਤੇ ਚੜ੍ਹੇ ਨੇ। यो देख ले, तेरा पापा मशीन का ऊपर बैठा है, एक साइड टेढ़ी हो रही कंबाइन की, ज्यादा दबा कंबाइन, दबा नहीं आ, वो नहीं रही टेढ़ी, देख, है ना, एक साइड में वजन पा रखा तेरे पापा ना। ਲੋ ਅਸੀਂ ਇੱਧਰ ਦੇਖਦੇ ਹਾਂ ਕਿੰਨੀ ਵੱਡੀ ਰਾਣਾ ਜੀ ਦੀ ਟਰਾਲੀ ਭਰਾਂਗੇ। ਉੱਧਰ ਅਗਲੇ ਖੇਤ 'ਚ ਚੱਲੀ ਨਹੀਂ। ਉੱਧਰ ਆਪਣਾ ਮੋਨੂ ਭਾਈ ਤੇ ਇੱਧਰ ਮੋਨੂ ਭਾਈ, ਉੱਧਰ ਸੋਨੂ ਭਾਈ, ਰਾਣਾ ਜੀ ਦਾ ਟਰੈਕਟਰ। ਚਲੋ ਜੀ, ਅੱਜ ਦੀ ਵੀਡੀਓ ਦਾ ਕਰਦੇ ਐਂਡ। ਆਪਣੀ ਵੀਡੀਓ ਕਿਹੋ ਜਿਹੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ। ਸਤਿ ਸ਼੍ਰੀ ਅਕਾਲ।